Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਇਸ update ਦੇ ਵਿੱਚ ਆਪਾਂ ਮਾਨਸਾ ਵਿਖੇ ਕੁੜੀਆਂ ਲਈ ਵਧੀਆ ਨੌਕਰੀ ਲੈ ਕੇ ਆਏ ਹਾਂ। ਚਲੋ ਦੋਸਤੋ, ਬਿਨਾਂ ਕੋਈ ਦੇਰੀ ਕੀਤੇ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਵੀ ਮਾਨਸਾ ਵਿਖੇ ਇਹ ਨੌਕਰੀ ਜੋ ਹੈ ਇਹ ਕਿੱਥੇ ਮਿਲੇਗੀ। ਉਸ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਕਿ ਪੰਜਾਬ ਜਾਂ ਸੈਂਟਰ ਸਰਕਾਰ ਦੇ ਵਿੱਚ ਆਉਂਦੀ ਕੋਈ ਵੀ ਨਵੀਂ update ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ, ਬਿਨਾਂ ਕੋਈ ਦੇਰੀ ਕੀਤੇ ਆਪਾਂ ਵਧਦੇ ਹਾਂ ਵੀਡੀਓ ਦੇ ਵੱਲ। ਹਾਂਜੀ ਦੋਸਤੋ, ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਜੀਵਨ ਜੋਤ ਇੰਟਰਪ੍ਰਾਈਜ਼ਸ ਦੇ ਵੱਲੋਂ ਫੀਲਡ ਅਤੇ ਦਫ਼ਤਰੀ ਕੰਮ ਵਾਸਤੇ ਕੁੜੀਆਂ ਦੀ ਡਿਮਾਂਡ ਕੀਤੀ ਗਈ ਹੈ, ਜਿਸ ਵਿੱਚ 8 ਘੰਟਿਆਂ ਦਾ ਕੰਮ ਹੋਵੇਗਾ ਅਤੇ ਜੋ ਤਨਖਾਹ ਦਿੱਤੀ ਜਾਵੇਗੀ ਉਹ 10,000 ਰੁਪਏ ਦਿੱਤੀ ਜਾਵੇਗੀ। ਜੋ ਵੀ ਚਾਹਵਾਨ ਕੁੜੀ ਇਸ ਕੰਮ ਨੂੰ ਕਰਨਾ ਚਾਹੁੰਦੀ ਹੈ, ਇਸ ਨੌਕਰੀ ਨੂੰ ਕਰਨਾ ਚਾਹੁੰਦੀ ਹੈ, ਉਹ ਲੋਕਲ ਮਾਨਸਾ ਦੀ ਹੋਵੇ ਅਤੇ ਐਕਟਿਵਾ ਚਲਾਉਣੀ ਆਉਂਦੀ ਹੋਵੇ। ਇਸ ਨੌਕਰੀ ਦਾ ਜੋ interview ਹੈ ਉਹ ਮਿਤੀ 15/11/2025, ਯਾਨੀ ਕਿ ਕੱਲ੍ਹ ਨੂੰ, ਦਿਨ ਸ਼ਨੀਵਾਰ, ਜੀਵਨ ਜੋਤ ਇੰਟਰਪ੍ਰਾਈਜ਼ਸ, ਅਪੋਜ਼ਿਟ ਗਲੀ ਨੰਬਰ 4, ਨਿਊ ਕੋਰਟ ਰੋਡ, ਮਾਨਸਾ ਵਿਖੇ ਲਿੱਤਾ ਜਾਵੇਗਾ। ਜ਼ਿਆਦਾ ਜਾਣਕਾਰੀ ਲਈ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਜੋ ਕਾਲਿੰਗ ਨੰਬਰ ਹੈ ਉਹ ਹੈ 80990 00001। ਜੇਕਰ ਤੁਸੀਂ WhatsApp ਤੇ ਸੰਪਰਕ ਕਰਨਾ ਹੈ ਤਾਂ ਉਹ ਨੰਬਰ ਹੈ 8565000002। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ ਜੀਵਨ ਜੋਤ ਇੰਟਰਪ੍ਰਾਈਜ਼ਸ ਮਾਨਸਾ ਵੱਲੋਂ ਦਫ਼ਤਰੀ ਅਤੇ ਫੀਲਡ ਕੰਮ ਲਈ ਕੁੜੀਆਂ ਦੀ ਨੌਕਰੀ ਬਾਰੇ। ਦਿੱਤੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਵੀ ਕਿਸੇ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜੀ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।